ਪਿਛਲੇ ਸਾਲ 2024 ਦੇ ਵਿੱਚ ਨਵੰਬਰ ਚ ਚੋਰੀ ਕਰਕੇ ਇਹ ਭਈਆ ਸੀ ਬਿਹਾਰ ਦਾ ਜਿਹੜਾ ਸਾਡੇ ਪਿੰਡ ਕਪਰ ਦਾ ਸੀ ਰਜੀਸ਼ਾ ਇਹ ਰਾਤ ਦੇ ਟਾਈਮ ਟਰੈਕਟਰ ਚੋਰੀ ਹਵੇਲੀ ਦੇ ਵਿੱਚੋਂ ਕਰਕੇ ਲੈ ਗਿਆ ਸੀ ਟਰੈਕਟਰ ਚਲੀ ਜਿੱਦਾਂ ਹੁਣ ਪੁਲਿਸ ਨੇ ਤੁਹਾਨੂੰ ਚਾਬੀਆਂ ਇਹਦੀਆਂ ਵਾਪਸ ਲਿਆ ਗਏ ਉਹ ਬਿਹਾਰ ਤੋਂ ਲਿਆ ਕੇ ਦਿੱਤਾ ਕਿਦਾਂ ਦਾ ਲੱਗ ਮਹਿਸੂਸ ਹੋ ਰਿਹਾ ਤੁਹਾਨੂੰ ਪ੍ਰਸ਼ਾਸਨ ਦਾ ਬਹੁਤ ਵਧੀਆ ਇਹਦੇ ਵਿੱਚ ਇਹਨਾਂ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਆ ਜਿਹਦੇ ਚ ਡਿਪਟੀ ਸਾਹਿਬ ਦਾ ਮੈਂ ਅਤੀ ਤਨੁਵਾਦੀਆਂ ਤੇ ਐਸ ਐਚਓ ਸਾਹਿਬ ਦਾ ਕਿ ਜਿਨ੍ਹਾਂ ਨੇ ਆਪਣੀ ਟੀਮ ਭੇਜ ਕੇ ਮੇਰੀ ਬਹੁਤ ਹੀ ਵੱਡੀ ਹੈਲਪ ਕੀਤੀ ਆ ਮੈਨੂੰ ਇਹ ਭਰੋਸਾ ਸੀ ਕਿ ਇਹ ਬੰਦਾ ਬਹੁਤ ਵਧੀਆ ਕੰਮ ਕਰਦਾ ਪਿਆ ਪਰ ਉਸ ਬੰਦੇ ਨੇ ਬਹੁਤ ਵੱਡਾ ਧੋਖਾ ਦੇ ਗੇ ਤੇ ਇਹ ਕੰਮ ਕੀਤਾ ਔਰ ਨੇਪਾਲ ਬਾਰਡਰ ਤੋ ਜਾ ਕੇ ਗੁਰਨਾ ਥਾਣਾ ਸੀਗਾ ਜਿੱਥੂ ਜਾ ਕੇ ਇਹ ਰਿਕਵਰ ਹੋਇਆ ਟਰੈਕਟਰ ਤੇ ਉਤੋਂ ਨਾਲ ਤਿੰਨ ਬੰਦੇ ਕੁੜਿਸ ਦੇ ਗਏ ਸੀ ਜਿਨ੍ਹਾਂ ਦੇ ਤਸਵੀਰ ਸਿੰਘ ਜੀ ਤੇ ਜਸਪ੍ਰੀਤ ਤੇ ਅਮਨਪ੍ਰੀਤ ਅਮਰਜੀਤ ਸਿੰਘ ਨਹੀਂ ਉਹਦੀ ਅਜੇ ਤੱਕ ਅਰੈਸਟ ਨਹੀਂ ਪਈ ਹੈਗੇ ਉਹ ਭੱਜਿਆ ਦੌੜ ਪਗੋੜਾ ਹੀ ਆ ਬੰਦਾ ਸਾਡੇ ਕੋਲ ਨਹੀਂ ਆ ਹਾਂਜੀ ਹਾਂਜੀ ਇਹ ਤੁਹਾਨੂੰ ਪਤਾ ਕਿਤਾ ਲੱਗਾ ਕਿ ਉਹ ਜਿਹੜਾ ਤਾਂ ਉੱਥੇ ਦੇ ਲੋਕਾਂ ਨੇ ਸਾਡੀ ਮਦਦ ਕੀਤੀ ਆ ਉਹ ਆਪਣਾ ਤਾਲਮੇਲ ਕੀਤਾ ਸੀਗਾ ਉੱਥੋਂ ਤੁਹਾਨੂੰ ਲੱਗਾ ਮੈਂ ਐਸੇ ਤੱਕਾ ਦੀ ਫਿਰ ਇਹਨਾਂ ਨੇ ਉੱਥੇ ਰਰਿਆ ਥਾਣੇ ਰਿਪੋਰਟ ਕੀਤੀ ਉਹਨਾਂ ਨੂੰ ਕਾਲ ਕੀਤੀ ਫਿਰ ਉਹਨਾਂ ਨੇ ਅੱਗੇ ਨੇਪਾਲ ਬਾਰਡਰ ਤੇ ਗੁਰਨਾਥ ਖਾਨਾ ਸੀਗਾ ਉਹਨਾਂ ਨੂੰ ਸੂਚਿਤ ਕੀਤਾ ਕਿ ਟਰੈਕਟਰ ਇੱਥੋਂ ਚੋਰੀ ਹੋਇਆ ਹੈ ਤੇ ਫਿਰ ਉਸ ਤੋਂ ਬਾਅਦ ਹਾਲ ਹੀ ਇੱਕ ਮਕਦਮਾ ਦਰਜ ਹੋਇਆ ਸੀ 279 ਨੰਬਰ 1911 2024 ਨੂੰ ਜਿਹੜਾ ਕਿ ਟਰੈਕਟਰ ਚੋਰੀ ਕਰਕੇ ਇਹਨਾਂ ਦਾ ਸਰਦਾਰ ਮਨਜੀਤ ਸਿੰਘ ਗਿਲਜੀਆਂ ਤੋਂ ਇਹਨਾਂ ਦਾ ਟਰੈਕਟਰ ਚੋਰੀ ਕਰਕੇ ਇਹਨਾਂ ਦਾ ਸੀਰੀ ਲੈ ਗਿਆ ਸੀਗਾ ਬਿਹਾਰ ਲੈ ਗਿਆ ਸੀਗਾ ਹੁਣ ਜਿਹੜੇ ਸਾਡੇ ਇੱਥੇ ਹਿਨਸ ਕ੍ਰਾਈਮ ਦੇ ਤੈਅ ਜਿਹੜੇ ਮਹਿਮ ਚੱਲ ਰਹੀ ਆ ਸਾਡੇ ਐਸਐਸਪੀ ਸਾਹਿਬ ਸੀਰੀ ਸੰਦੀਪ ਮਲਕ ਜੀ ਤੇ ਡੀਆਈਜੀ ਰੇਂਜ ਸਾਡੇ ਨਵੀਨ ਸਿੰਘ ਲਾ ਜੀ ਜਿਨ੍ਹਾਂ ਕੋਲ ਅਸੀਂ ਪਰਮਿਸ਼ਨ ਲੈ ਕੇ ਆਪਣੀ ਟੀਮ ਅਸੀਂ ਗੁਰਿੰਦਰਜੀਤ ਸਿੰਘ ਐਸਐਚਓ ਨਾਗਰਾ ਐਸਐਚਓ ਟਾਂਡਾ ਆ ਜਿਹੜੇ ਇਹਨਾਂ ਦੇ ਨਾਲ ਐਸਆਈ ਜਸਬੀਰ ਸਿੰਘ ਇਹਨਾਂ ਨੂੰ ਅਸੀਂ ਬਿਹਾਰ ਭੇਜਿਆ ਔਰ ਬਿਹਾਰ ਤੋਂ ਅਸੀਂ ਇਹ ਟਰੈਕਟਰ ਰਿਕਵਰ ਕਰਕੇ ਬਾਈ ਰੋਡ ਅਸੀਂ ਲੈ ਕੇ ਡਾਂਡੇ ਆਏ ਆ ਔਰ ਡੰਡ ਲਿਆ ਕੇ ਜਿਹੜੇ ਇਹਨਾਂ ਦੇ ਅਸਲੀ ਮਾਲਕ ਆ ਮਨਜੀਤ ਸਿੰਘ ਗਿਲਜੀਆ ਇਹਨਾਂ ਨੂੰ ਸੌਂਪ ਰਹੇ ਆ ਜੀ ਇਹ ਚਾਬੀਆਂ ਨੇ ਇਹ ਅਸੀਂ ਦੇ ਰਹੇ ਆ ਜੀ ਸਰ ਇਹ ਜਿਹੜੀ ਇਹ 1911 2024 ਨੂੰ ਹੋਈ ਸੀ ਜਿਹੜੇ ਕਿ ਸਾਲ ਹੋ ਗਿਆ ਨਾ 7-8 ਮਹੀਨੇ ਹੋਏ ਆ ਜੀ 好好。Uh huh.